ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅੱਜ ਦੇ ਮੌਸਮ ਦੇ ਜੀ ਔਰ ਅਗਲੇ 7-8 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 25 ਜੁਲਾਈ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਜੋ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਪੰਜਾਬ ਦੇ ਵਿੱਚ ਇਸ ਵੇਲੇ ਬੱਦਲਵਾਈ ਬਣੀ ਹੋਈ ਹੈ ਦੁਆਬਾ ਖੇਤਰ, ਪੁਆਧ ਖੇਤਰ ਤੇ ਮਾਲਵੇ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ। ਸੋ ਅੱਜ ਹਲਕੇ ਦਰਮਿਆਨੇ ਮੀਂਹ ਦੇ ਆਸਾਰ ਨੇ ਜੀ ਪੰਜਾਬ ਦੇ, ਖਾਸ ਕਰ ਲੁਧਿਆਣਾ ਜ਼ਿਲ੍ਹੇ ਦੇ ਵਿੱਚ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰਾਜਪੁਰਾ, ਸਰਹੰਦ, ਬੱਸੀ ਪਠਾਣਾ, ਡੇਰਾਬੱਸੀ, ਮੋਹਾਲੀ, ਚੰਡੀਗੜ੍ਹ, ਰੋਪੜ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਖੇਤਰਾਂ ਦੇ ਕੁਝ ਖੇਤਰ ਐਸੇ ਹੋ ਸਕਦੇ ਨੇ ਜਿੱਥੇ ਹਲਕੇ ਛਰਾਟੇ ਲੱਗ ਜਾਣ ਆਉਂਦੇ ਘੰਟਿਆਂ ਦੇ ਵਿੱਚ। ਸੋ ਆਉਂਦੇ ਜੇਕਰ ਆਪਾਂ ਦਿਨਾਂ ਦੀ ਗੱਲ ਕਰਦੇ ਹਾਂ ਜੀ, ਅਗਲੇ 2-3 ਦਿਨ ਗਰਮੀ ਤੇ ਹੁਮਸ ਵਾਲੇ ਹੋਣਗੇ। 19, 20 ਤਰੀਕ ਜਾਂ ਕਹਿ ਲਈਏ 21 ਦੀ ਦੁਪਹਿਰ ਤੱਕ ਗਰਮੀ ਤੇ ਹੁਮਸ ਰਹੇਗੀ। ਜਿਹੜੀ ਮੀਂਹ ਦੀਆਂ ਕਾਰਵਾਈਆਂ ਜਾਰੀ ਸੀ ਪਿਛਲੇ ਦਿਨਾਂ ਦੇ ਵਿੱਚ, ਉਹਨਾਂ ਦੇ ਵਿੱਚ ਹੁਣ ਬ੍ਰੇਕ ਲੱਗੇਗੀ ਜਾਂ ਕਹਿ ਲਈਏ ਆਪਾਂ ਮੌਨਸੂਨ ਦੇ ਵਿੱਚ ਬ੍ਰੇਕ ਲੱਗੇਗੀ। ਉਸ ਤੋਂ ਬਾਅਦ 21 ਤਰੀਕ ਤੋਂ ਅਗਲਾ ਸਪੈਲ ਸ਼ੁਰੂ ਹੋ ਜਾਏਗਾ ਮੀਂਹਾਂ ਦਾ, ਜਦੋਂ ਜਿਹੜੇ ਕਿ LPA ਜਿਹੜੇ ਲੰਘ ਰਹੇ ਸੀ, ਯਾਨੀ ਕਿ ਜਿਹੜੇ ਬੰਗਾਲ ਦੀ ਖਾੜੀ ਤੋਂ ਇੱਕ ਘੱਟ ਦਬਾਅ ਦਾ ਖੇਤਰ ਬਣਿਆ ਹੋਇਆ ਸੀ, ਉਹ ਅੱਗੇ ਲੰਘ ਚੁੱਕਾ ਹੈ। ਹੁਣ ਅੱਗੇ ਅੱਗੇ ਜਿਹੜੀਆਂ ਹਵਾਵਾਂ ਨੇ ਸਿੱਧਾ ਕੂਚ ਕਰਨਗੀਆਂ, ਅਰਬ ਸਾਗਰ ਤੇ ਬੰਗਾਲ ਦੀ ਖਾੜੀ ਤੋਂ ਆਉਂਦੀਆਂ ਹੋਈਆਂ ਸਿੱਧਾ ਉੱਤਰ ਭਾਰਤ ਵੱਲ ਨੂੰ ਕੂਚ ਕਰਨਗੀਆਂ। ਸੋ ਅਗਲੇ 48 72 ਘੰਟੇ ਮੌਸਮ ਠੀਕ ਠਾਕ ਸਾਫ਼ ਰਹਿਣ ਦੇ ਆਸਾਰ ਨੇ, ਗਰਮੀ ਤੇ ਹੁਮਸ ਇੱਕ ਲੈਵਲ 'ਤੇ ਬਣੇਗੀ। ਉਸ ਤੋਂ ਬਾਅਦ 22 ਤਰੀਕ ਤੋਂ ਕਹਿ ਲਈਏ ਜਾਂ 21 ਦੀ ਸ਼ਾਮ ਤੋਂ ਕਹਿ ਲਈਏ, ਫਿਰ ਤੋਂ ਇੱਕ ਵਾਰ ਤਗੜਾ ਮੀਂਹਾਂ ਦਾ ਸਪੈਲ ਲੱਗਦਾ ਨਜ਼ਰ ਆਵੇਗਾ। 22, 23, 24, 25 ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਬਹੁਤੇ ਖੇਤਰ, ਹਰਿਆਣੇ ਦੇ ਬਹੁਤੇ ਖੇਤਰ ਔਰ ਰਾਜਸਥਾਨ ਦੇ ਲਗਭਗ ਕਹਿ ਲਈਏ ਉੱਤਰੀ, ਪੂਰਬੀ ਔਰ ਪੱਛਮੀ ਭਾਗਾਂ ਦੇ ਵਿੱਚ ਔਰ ਹਿਮਾਚਲ, ਉੱਤਰਾਖੰਡ ਦੇ ਵਿੱਚ ਜ਼ਬਰਦਸਤ ਕਾਰਵਾਈਆਂ ਮੌਨਸੂਨ ਦੀਆਂ ਵੇਖਣ ਨੂੰ ਮਿਲਣਗੀਆਂ ਤੇ ਤਗੜੇ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਸੰਭਾਵਿਤ ਨੇ ਆਉਂਦੇ ਦਿਨਾਂ ਦੇ ਵਿੱਚ। ਸੋ ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਜਾਰੀ ਕੀਤੀ ਹੈ ਜੀ ਅੱਜ ਮੌਸਮ ਵਿਭਾਗ ਨੇ। 18 ਜੁਲਾਈ ਦੀ ਤਰੀਕ ਪਈ ਹੋਈ ਹੈ। ਵਾਰਨਿੰਗ ਫਾਰ ਪੰਜਾਬ, ਪੰਜਾਬ ਦੇ ਲਈ ਇਹ ਵਾਰਨਿੰਗ ਹੈ। 18 ਤਰੀਕ ਹੋ ਗਈ, 19 ਤਰੀਕ ਹੋ ਗਈ, 20 ਤਰੀਕ ਹੋ ਗਈ, ਨੋ ਵਾਰਨਿੰਗ ਇੱਥੇ ਲਿਖਿਆ ਹੋਇਆ। 21 ਤਰੀਕ ਹੋ ਗਈ, 22 ਤਰੀਕ ਹੋ ਗਈ, 23 ਤਰੀਕ ਹੋ ਗਈ, 24 ਤਰੀਕ ਹੋ ਗਈ, 25 ਤਰੀਕ ਹੋ ਗਈ। ਹੈਵੀ ਰੇਨ ਦੇ ਅਲਰਟ ਹੈ ਜਿਹੜੇ ਜਾਰੀ ਕੀਤੇ ਗਏ ਨੇ। 21 ਤੋਂ ਲੈ ਕੇ 25 ਤਰੀਕ ਤੱਕ 5 ਦਿਨਾਂ ਦਾ ਤਾਬੜਤੋੜ ਮੀਂਹਾਂ ਦਾ ਸਪੈਲ ਲੱਗੇਗਾ। ਪੰਜਾਬ ਦੇ ਬਹੁਤੇ ਖੇਤਰ ਮੀਂਹਾਂ ਨਾਲ ਕਵਰ ਹੋਣਗੇ ਤੇ ਜਿਹੜੀਆਂ ਮੌਨਸੂਨ ਦੀਆਂ ਵੈਸਟਰਨ ਜੈਟ ਦੀਆਂ ਹਵਾਵਾਂ ਤੇ ਇੱਧਰੋਂ ਮੌਨਸੂਨ ਦੀਆਂ ਹਵਾਵਾਂ ਤੇ ਜਿਹੜੀਆਂ ਸਿੱਧਾ ਪਹਾੜਾਂ ਵੱਲ ਨੂੰ ਜਦੋਂ ਕੂਚ ਕਰਨਗੀਆਂ, ਪਹਾੜਾਂ ਨਾਲ ਟਕਰਾ ਕੇ ਤੇ ਮੈਦਾਨਾਂ ਖੇਤਰਾਂ ਦੇ ਵਿੱਚ, ਜਿਹੜੇ ਮੈਦਾਨ ਨੇ ਪੰਜਾਬ, ਹਰਿਆਣਾ, ਰਾਜਸਥਾਨ, ਇਹਨਾਂ ਖੇਤਰਾਂ ਦੇ ਵਿੱਚ ਜੰਮ ਕੇ ਬੱਦਲ ਵਰਣਗੇ ਤੇ ਜਿਹੜੀ ਪਹਾੜਾਂ ਦੇ ਵਿੱਚ ਵੀ ਜ਼ਬਰਦਸਤ ਹਲਚਲ ਮੌਨਸੂਨ ਦੀ ਵੇਖਣ ਨੂੰ ਮਿਲੇਗੀ, ਜਿੱਥੇ ਹਿਮਾਚਲ, ਉੱਤਰਾਖੰਡ, ਜੰਮੂ ਦੇ ਬਹੁਤੇ ਖੇਤਰ ਮੀਂਹਾਂ ਨਾਲ ਕਵਰ ਹੋਣਗੇ। ਇਸ ਤੋਂ ਇਲਾਵਾ ਜਿਹੜੀ ਟੈਂਪਰੇਚਰ ਦੇ ਵਿੱਚ, ਜਿਵੇਂ ਕਿ ਸਾਨੂੰ ਕੱਲ੍ਹ ਦੱਸਿਆ ਸੀ, ਇੱਕ ਵਾਰ ਫਿਰ ਤੋਂ ਵਧਾਇਆ ਜਿਹੜਾ ਵਾਧਾ ਵੇਖਣ ਨੂੰ ਮਿਲੇਗਾ। ਸੋ ਰੋਪੜ ਜ਼ਿਲ੍ਹਾ ਸਭ ਤੋਂ ਗਰਮ ਰਿਹਾ ਜੀ ਬੀਤੇ 24 ਘੰਟਿਆਂ ਦੇ ਵਿੱਚ, 38 39 ਦੇ ਆਸ-ਪਾਸ ਇੱਥੇ ਟੈਂਪਰੇਚਰ ਦਰਜ ਹੋਏ ਨੇ ਤੇ ਇੱਧਰ ਹਰਿਆਣਾ ਦੇ ਵਿੱਚ ਵੀ 38 39 ਦੇ ਆਸ-ਪਾਸ ਕਹਿ ਲਈਏ ਸਰਸਾ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ ਜਾਂ ਕੋਈ ਹੋਰ ਜ਼ਿਲ੍ਹਾ ਵੀ ਹੋ ਸਕਦਾ ਜਿੱਥੇ 38 39 ਡਿਗਰੀ ਟੈਂਪਰੇਚਰ ਦਰਜ ਹੋਏ ਨੇ। ਇਹ ਕਿਉਂ ਹੋਏ ਨੇ? ਇੱਧਰ ਰੋਪੜ, ਮੋਹਾਲੀ, ਚੰਡੀਗੜ੍ਹ ਦੇ ਵਿੱਚ ਬਰਸਾਤਾਂ ਕੋਈ ਖਾਸ ਦਰਜ ਨਹੀਂ ਹੋ ਰਹੀਆਂ। ਜਿਹੜੇ ਨੰਬਰ ਲੱਗ ਰਹੇ ਨੇ ਬੀਤੇ 2-3 ਦਿਨਾਂ ਤੋਂ, ਉਹ ਪੱਛਮੀ ਜ਼ਿਲ੍ਹਿਆਂ ਦੇ ਹੀ ਲੱਗ ਰਹੇ ਨੇ। ਪੱਛਮੀ ਮਾਲਵਾ ਹੋ ਗਿਆ, ਮਾਝਾ ਹੋ ਗਿਆ, ਇੱਥੇ ਤਾਬੜਤੋੜ ਮੀਂਹ ਦਰਜ ਹੁੰਦੇ ਨੇ ਤੇ ਇੱਧਰ ਕੇਂਦਰੀ ਮਾਲਵੇ ਤੋਂ ਲੈ ਕੇ ਇੱਧਰ ਚੜ੍ਹਦੇ ਵੱਲ ਨੂੰ ਸਾਰੇ ਖੇਤਰ ਮੀਂਹਾਂ ਤੋਂ ਸੱਖਣੇ ਰਹਿ ਜਾਂਦੇ ਨੇ। ਇਸ ਲਈ ਇਹਨਾਂ ਖੇਤਰਾਂ ਦੇ ਵਿੱਚ ਹੁਮਸ ਤੇ ਗਰਮੀ ਬਣੀ ਹੋਈ ਹੈ। ਧੰਨਵਾਦ।